ਬਣ ਰਾਮ ਕ੍ਰਿਸ਼ਨ ਤੇ ਨਾਨਕ,
ਤਪਦਾ ਜਹਾਨ ਠਾਰੇ,
ਬਣ ਰਾਮ ਕ੍ਰਿਸ਼ਨ ਤੇ ਨਾਨਕ,
ਤਪਦਾ ਜਹਾਨ ਠਾਰੇ।
ਸੀਸ ਤੇ ਸਜਾ ਕੇ ਕਲਗੀ, ਸੀਸ ਤੇ ਸਜਾ ਕੇ ਕਲਗੀ, ਹੱਥ ਬਾਜ ਰੱਖਦਾ ਹੱਥ ਬਾਜ ਰੱਖਦਾ ਜੀ ਮਹਾਰਾਜ ਰੱਖਦਾ ਆਇਆ।
ਆਇਆ, ਆਇਆ,
ਲਾਜ ਆਪਣੇ ਸੇਵਕਾਂ ਦੀ, ਲਾਜ ਆਪਣੇ ਪਿਆਰਿਆਂ ਦੀ, ਮਹਾਰਾਜ ਰੱਖਦਾ ਮਹਾਰਾਜ ਰੱਖਦਾ ਭਗਤਾਂ ਨੂੰ ਬਲਦੀ ਅੱਗ ਚੋਂ, ਭਗਤਾਂ ਨੂੰ ਬਲਦੀ ਅੱਗ ਚੋਂ ਮਹਾਰਾਜ ਰੱਖਦਾ ਮਹਾਰਾਜ ਰੱਖਦਾ ਪ੍ਰਭੂ ਆਪ ਰੱਖਦਾ ਆਇਆ।
ਆਇਆ, ਆਇਆ। ਆਇਆ, ਆਇਆ,
ਲਾਜ ਆਪਣੇ।
ਪਰਮ ਸਤਿਕਾਰਯੋਗ ਗੁਰੂ ਪਿਆਰੇ ਖਾਲਸਾ ਜੀ, ਜਿਤਨੇ ਵੀ ਗੁਰਮੁਖ ਪਿਆਰੇ ਮਾਈ ਭਾਈ ਸਤਸੰਗੀ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਆਏ ਹੋ, ਮੈਂ ਅਰਜ਼ ਕਰਾਂਗਾ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਜੁੜ ਕੇ ਬੈਠੀਆਂ ਮੇਰੀਆਂ ਸਤਿਕਾਰਯੋਗ ਸਾਰੀਆਂ ਵੱਡੀਆਂ ਤੇ ਛੋਟੀਆਂ ਭੈਣਾਂ, ਸਾਰੇ ਵੀਰ, ਗੁਰੂ ਕਾ ਖਾਲਸਾ ਗੁਰੂ ਸਵਾਰੀ ਸਾਧ ਸੰਗਤ ਜੀਓ, ਸਾਰੇ ਗੁਰਮੁਖ ਪਿਆਰੇ ਬੜੇ ਹੀ ਅਦਬ ਸਤਿਕਾਰ ਸਹਿਤ ਇੱਕ ਵਾਰ ਕਹਿਣ ਤੇ ਆਪਣੀ ਆਪਣੀ ਰਸਨਾ ਨੂੰ ਪਵਿੱਤਰ ਕਰਦੇ ਹੋਏ ਗੱਜ ਵੱਜ ਕੇ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਅਪਰਪਾਰ ਕਿਰਪਾ ਹੋਈ ਹੈ। ਹੁਣੇ ਹੁਣੇ ਸਾਡੇ ਤੋਂ ਪਹਿਲੋਂ ਸਿੱਖ ਕੌਮ ਦਾ ਮਹਾਨ ਕੀਰਤਨੀ ਜਥਾ ਤੇ ਸੰਗੀਤ ਆਚਾਰੀਆ ਭਾਈ ਸਾਹਿਬ ਭਾਈ ਨਰਿੰਦਰ ਸਿੰਘ ਜੀ ਡੇਹਰਾਦੂਨ ਵਾਲੇ, ਗੁਰਮੁਖ ਪਿਆਰੇ ਭਾਈ ਪ੍ਰਤਾਪ ਸਿੰਘ ਜੀ ਪਾਉਂਟਾ ਸਾਹਿਬ ਵਾਲੇ ਤੇ ਭਾਈ ਬਚਿੱਤਰ ਸਿੰਘ ਜੀ ਦਾ ਜਥਾ ਗੁਰਬਾਣੀ ਦਾ ਰਸ ਭਿੰਨਾ ਕੀਰਤਨ ਕਰਕੇ ਤੁਹਾਡੀ ਖੁਸ਼ੀ ਲੈ ਕੇ ਗਿਆ ਹੈ। ਧੰਨਵਾਦ ਹੈ ਉਹਨਾਂ ਉਹਨਾਂ ਦੇ ਜਥੇ ਦਾ। ਤੁਸੀਂ ਅੱਜ ਸਾਰੇ ਹਫ਼ਤਾਵਾਰੀ ਦੀਵਾਨ ਦੀ ਹਾਜ਼ਰੀ ਭਰਨ ਵਾਸਤੇ ਆਏ ਹੋ। ਗੁਰੂ ਮਹਾਰਾਜ ਕਿਰਪਾ ਕਰੇ, ਆਪ ਸਭ ਦਾ ਇੱਕ ਇੱਕ ਕਦਮ ਲੇਖੇ ਵਿੱਚ ਲੱਗੇ, ਗੁਰੂਆਂ ਦੀ ਗੁਰੂ ਦੀਆਂ ਭਰਪੂਰ ਖੁਸ਼ੀਆਂ ਸਾਡੀ ਝੋਲੀ ਵਿੱਚ ਪੈਣ। ਇਸ ਦੇ ਨਾਲ ਨਾਲ ਵਾਹਿਗੁਰੂ ਜੀ ਦੀ ਅਪਰਪਾਰ ਕਿਰਪਾ ਹੋਈ ਹੈ। ਪਰਸੋਂ ਦੇ ਰੋਜ਼ ਤੋਂ, ਪਿਛਲੇ ਤਿੰਨਾਂ ਦਿਨਾਂ ਤੋਂ ਗੁਰੂ ਘਰ ਵਿਖੇ ਚਾਨਾ ਪਰਿਵਾਰ ਵੱਲੋਂ ਮੇਰੇ ਸਤਿਕਾਰਯੋਗ ਵੀਰ ਸਰਦਾਰ ਜਬਰਜੀਤ ਸਿੰਘ ਜੀ ਚਾਨਾ ਸਾਹਿਬ ਅਤੇ ਉਹਨਾਂ ਦੇ ਸਰਦਾਰਨੀ ਜੀ, ਸਾਡੇ ਸਤਿਕਾਰਯੋਗ ਭੈਣ ਜੀ ਭੈਣ ਅਮਰਜੀਤ ਕੌਰ ਵੱਲੋਂ ਆਪਣੇ ਹੋਣਹਾਰ ਬੇਟਾ ਸਾਹਿਬ ਸਿੰਘ ਜੀ ਦੇ ਅਠਾਰ੍ਹਵੇਂ ਜਨਮ ਦਿਨ ਦੀ ਖੁਸ਼ੀ ਅੰਦਰ ਚਾਨਾ ਪਰਿਵਾਰ ਨੇ ਗੁਰੂ ਸਾਹਿਬ ਜੀ ਦਾ ਓਟ ਆਸਰਾ ਲੈਂਦਿਆਂ, ਆਪਣੇ ਬੱਚੇ ਦਾ ਜਨਮ ਦਿਨ ਮਨਾਉਂਦਿਆਂ, ਗੁਰੂ ਸਾਹਿਬ ਜੀ ਦਾ ਓਟ ਆਸਰਾ ਲੈਂਦਿਆਂ ਗੁਰਬਾਣੀ ਦੇ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਸਨ। ਉਹਨਾਂ ਦੇ ਸਮੁੱਚੇ ਪਰਿਵਾਰ ਵੱਲੋਂ ਉਹਨਾਂ ਦਾ ਬੇਟਾ ਪਾਰਸਦੀਪ ਸਿੰਘ, ਬੇਟੀ ਮਨੀਤ ਕੌਰ, ਸਰਦਾਰ ਹਰਦੀਪ ਸਿੰਘ ਜੀ ਲਾਲ ਅਤੇ ਬੀਬੀ ਜਤਿੰਦਰ ਕੌਰ ਜੀ, ਸਾਰੇ ਪਰਿਵਾਰ ਵੱਲੋਂ ਜਬਰਜੀਤ ਸਿੰਘ ਜੀ ਦੇ ਵੱਡੇ ਵੀਰਾ ਜੀ ਗੁਰਮੁਖ ਪਿਆਰੇ ਸਰਦਾਰ ਮਨਜੀਤ ਸਿੰਘ ਜੀ ਚਾਨਾ ਸਾਹਿਬ ਇਹ ਟੋਰਾਂਟੋ ਤੋਂ ਵਿਸ਼ੇਸ਼ ਤੌਰ ਤੇ ਆਏ ਨੇ। ਅਖੰਡ ਪਾਠ ਸਾਹਿਬ ਜੀ ਦੇ ਭੋਗ ਦੀ ਖੁਸ਼ੀ ਅੰਦਰ ਮੈਂ ਸਾਰੇ ਪਰਿਵਾਰ ਵੱਲੋਂ ਜਿੰਨੇ ਵੀ ਗੁਰਮੁਖ ਪਿਆਰਿਆਂ ਨੂੰ ਸੱਦਾ ਪੱਤਰ ਦੇ ਕੇ ਬੇਨਤੀ ਕੀਤੀ ਗਈ ਹੈ ਕਿ ਭਾਗਾਂ ਵਾਲਿਓ, ਅਸੀਂ ਆਪਣੇ ਬੱਚੇ ਦਾ ਜਨਮ ਦਿਨ ਮਨਾ ਰਹੇ ਹਾਂ, ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਨੇ, ਤੁਸੀਂ ਦਰਸ਼ਨ ਦਿਦਾਰੇ ਦੇ ਕੇ ਕਿਰਤਾਰਥ ਕਰਨਾ। ਜਿੰਨੇ ਵੀ ਗੁਰਮੁਖ ਪਿਆਰੇ ਮਾਈ ਭਾਈ ਦੋਸਤ ਮਿੱਤਰ ਚਾਨਾ ਪਰਿਵਾਰ ਲਾਲ ਪਰਿਵਾਰ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਗੁਰੂ ਘਰੇ ਤਸ਼ਰੀਫ ਲਿਆਏ ਹੋ, ਮੈਂ ਆਪ ਸਭ ਨੂੰ ਹਾਰਦਿਕ ਤੌਰ ਤੇ ਜੀ ਆਇਆਂ ਆਖਦਾ ਹਾਂ, ਤੁਹਾਡਾ ਧੰਨਵਾਦ ਕਰਦਾ ਹਾਂ, ਕਿਉਂਕਿ ਜਿਨ੍ਹਾਂ ਗੁਰਮੁਖਾਂ ਨੇ ਤੁਹਾਨੂੰ ਯਾਦ ਕੀਤਾ, ਤੁਸੀਂ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਆਏ ਹੋ। ਹਫ਼ਤਾਵਾਰੀ ਦੀਵਾਨ ਵਿੱਚ ਜਿਹੜੇ ਗੁਰਮੁਖ ਪਿਆਰੇ ਜਿਨ੍ਹਾਂ ਉੱਤੇ ਵਾਹਿਗੁਰੂ ਦੀ ਕਿਰਪਾ ਹੈ, ਉਹ ਹਰ ਰੋਜ਼ ਹੀ ਗੁਰੂ ਘਰ ਸਵੇਰ ਸ਼ਾਮ ਦੇ ਦੀਵਾਨਾਂ ਵਿੱਚ ਹਾਜ਼ਰੀ ਭਰਦੇ ਹੈ। ਜਿਹੜੇ ਬੰਦੇ ਆਪਣੇ ਕੰਮਾਂ ਕਾਰਾਂ ਤੇ ਰੁਝੇਵਿਆਂ ਕਾਰਨ ਸਮਾਂ ਨਹੀਂ ਕੱਢ ਸਕਦੇ, ਉਹ ਹਫ਼ਤੇ ਬਾਅਦ ਵੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਆਉਂਦੇ, ਕਿਉਂਕਿ ਹਫ਼ਤਾਵਾਰੀ ਜਿਹੜਾ ਦੀਵਾਨ ਹੁੰਦਾ ਹੈ, ਇਹਦੇ ਵਿੱਚ ਹੀ ਆਦਮੀ ਦੀ ਹਾਜ਼ਰੀ ਲੱਗ ਜਾਏ, ਆਦਮੀ ਨੂੰ ਆਤਮਿਕ ਸਕੂਨ ਅਤੇ ਚੜ੍ਹਦੀ ਕਲਾ ਦਾ ਬਲ ਮਿਲਦਾ ਹੈ। ਗੁਰੂ ਮਹਾਰਾਜ ਕਿਰਪਾ ਕਰੇ, ਜਿੰਨੇ ਵੀ ਤੁਸੀਂ ਗੁਰਮੁਖ ਪਿਆਰੇ ਆਏ ਹੋ, ਵਾਹਿਗੁਰੂ ਤੁਹਾਨੂੰ ਸਭ ਨੂੰ ਨਾਮਦਾਨ ਤੇ ਚੜ੍ਹਦੀ ਕਲਾ ਦਾ ਬਲ ਪ੍ਰਦਾਨ ਕਰੇ। ਜਿਹੜੇ ਵੀਰ ਗੁਰੂ ਕੇ ਲੰਗਰ ਹਾਲ ਵਿੱਚ ਗੁਰੂ ਕਾ ਲੰਗਰ ਸਜਾ ਕੇ ਤਿਆਰ ਕਰ ਰਹੇ ਨੇ। ਦੇਖੋ, ਆਟਾ ਗੁੰਨ ਕੇ ਪ੍ਰਸ਼ਾਦੇ ਪਕਾਉਣੇ, ਦਾਲ ਸਬਜ਼ੀ ਤਿਆਰ ਕਰਨੀ, ਫਿਰ ਲੰਗਰ ਵਰਤਾਣਾ, ਫਿਰ ਜੂਠੇ ਬਰਤਨ ਸੰਭਾਲਣੇ, ਉਹਨਾਂ ਦੀ ਸਫਾਈ ਕਰਨੀ, ਕਿੰਨੀਆਂ ਵੱਡੀਆਂ ਸੇਵਾਵਾਂ ਨੇ। ਹਰ ਬੰਦਾ ਨਹੀਂ ਕਰ ਸਕਦਾ। ਸਾਡੇ ਵਰਗੇ ਤਾਂ ਬਹੁਤ ਇਸ ਭਾਵਨਾ ਆਉਂਦੇ, ਚਲੋ ਫਟਾਫਟ ਪ੍ਰਸ਼ਾਦਾ ਛਕੋ, ਭਾਂਡਾ ਜਿਹੜਾ ਥਾਲ ਜੂਠਾ ਹੈ ਉਹ ਰੱਖ ਕੇ ਤੁਰ ਜਾਓ, ਜਲਦੀ ਹੈ ਜੀ, ਮੈਂ ਕੰਮ ਤੋਂ ਲੇਟ ਹੋ ਰਿਹਾ। ਪਰ ਉਹਨਾਂ ਵੱਲੇ ਵੇਖੋ ਜਿਹੜੇ ਭਾਗਾਂ ਵਾਲੇ ਸੇਵਾ ਕਰਦੇ ਨੇ, ਉਹ ਸਾਡੇ ਨਾਲੋਂ ਕਈ ਦਰਜ ਉੱਤਮ ਨੇ, ਜਿਨ੍ਹਾਂ ਨੇ ਸਮਾਂ ਕੱਢਿਆ, ਦਾਲ ਸਬਜ਼ੀ ਤਿਆਰ ਕੀਤੀ, ਪ੍ਰਸ਼ਾਦੇ ਪਕਾਏ ਤੇ ਵਰਤਾਏ। ਬਰਤਨਾਂ ਦੀਆਂ ਸੇਵਾਵਾਂ ਇਹ ਗੁਰੂ ਮਹਾਰਾਜ ਦੀ ਕਿਰਪਾ ਤੋਂ ਬਗੈਰ ਨਹੀਂ ਪ੍ਰਾਪਤ ਹੁੰਦੀਆਂ। ਗੁਰੂ ਮਹਾਰਾਜ ਦੀ ਕਿਰਪਾ ਹੋਵੇ ਤਾਂ ਹੀ ਦਾਤ ਮਿਲਦੀ ਹੈ। ਹਜ਼ੂਰ ਕਹਿੰਦੇ, ਜਿਸ ਕੇ ਮਸਤਕ ਭਾਗ ਸੇ ਸੇਵਾ ਲਾਇਆ। ਭਰਾਓ, ਗੁਰੂ ਘਰ ਵਿੱਚ ਸੇਵਾ ਉਹੀ ਵਿਅਕਤੀ ਕਰ ਸਕਦਾ ਹੈ ਜਿਹਦੇ ਮੱਥੇ ਉੱਤੇ ਵਾਹਿਗੁਰੂ ਨੇ ਚੰਗੀਆਂ ਲਕੀਰਾਂ ਪਾਈਆਂ ਹੋਣ। ਉਹਨਾਂ ਤਾਂ ਉੱਦਾਂ ਤਾਂ ਸਾਰੇ ਬੰਦੇ ਬਖਤਾਵਰ ਨੇ, ਸਾਰਾ ਹੀ ਬੰਦਾ ਹਰ ਸਾਰੇ ਕਹਿੰਦੇ ਵੀ ਅਸੀਂ ਬੜੇ ਭਾਗਾਂ ਵਾਲੇ ਹਾਂ, ਪਰ ਮਹਾਰਾਜ ਕਹਿੰਦੇ ਗੁਰ ਸੇਵਾ ਤੇ ਸੁੱਖ ਉਪਜੈ। ਗੁਰੂ ਦੀ ਸੇਵਾ ਕੀਤੇ ਤੋਂ ਬਗੈਰ ਬੰਦੇ ਨੂੰ ਸਦੀਵੀ ਸੁੱਖ ਨਹੀਂ ਮਿਲਦੇ। ਤੋ ਜਿਹੜੇ ਵੀਰ ਭੈਣਾਂ ਸੇਵਾ ਕਰ ਰਹੇ ਨੇ ਉਹਨਾਂ ਦਾ ਵੀ ਧੰਨਵਾਦ ਹੈ। ਜਿਹੜੇ ਪੰਗਤਾਂ ਵਿੱਚ ਬੈਠੇ ਪ੍ਰਸ਼ਾਦਾ ਛਕ ਰਹੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਪਰ ਇੱਕ ਗੱਲ ਖਿਆਲ ਵਿੱਚ ਰੱਖਿਓ, ਜਦੋਂ ਵੀ ਗੁਰੂ ਸਾਹਿਬ ਦੇ ਦਰ ਉੱਤੇ ਆਉਣਾ ਹੈ ਨਾ, ਇਹ ਗੱਲ ਮੱਦੇ ਨਜ਼ਰ ਰੱਖਣੀ ਹੈ ਵੀ ਅਸੀਂ ਮਹਾਰਾਜ ਨੂੰ ਮੱਥਾ ਟੇਕਣ ਵਾਸਤੇ ਕਿੰਨਾ ਸਮਾਂ ਬਤੀਤ ਕੀਤਾ। ਅਸੀਂ ਕੋਈ ਦੋ ਚਾਰ ਪੰਜ ਸੱਤ ਮਿੰਟ ਬਾਬੇ ਦੀ ਗੋਦ ਵਿੱਚ ਬੈਠੇ ਵੀ ਹਾਂ ਕਿ ਨਹੀਂ। ਜੇ ਬੰਦਾ ਆਇਆ ਤੇ ਮੱਥਾ ਟੇਕ ਕੇ ਦੌੜ ਗਿਆ, ਮਹਾਰਾਜ ਕਹਿੰਦੇ ਇਦਾਂ ਦੇ ਮੱਥੇ ਟੇਕਣ ਨੂੰ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਸੀਸ ਨਵਾਇਆ ਕਿਆ ਥੀਏ। ਤੁਹਾਡਾ ਸੀਸ ਨਵਾਇਆ ਗੁਰੂ ਨੂੰ ਕੀ ਕਰੇਗਾ? ਫਾਰਮੈਲਿਟੀ ਥੋੜਾ ਪੂਰੀ ਕਰਨੀ ਹੈ ਵੀ ਚਲੋ ਗਏ ਸੀ ਗੁਰਦੁਆਰੇ ਮੱਥਾ ਟੇਕ ਆਏ। ਮਹਾਰਾਜ ਕਹਿੰਦੇ ਜੇ ਇੱਕ ਗੁਰ ਕੀ ਸਿੱਖ ਸੁਣੀ, ਜੇ ਗੁਰੂ ਦਾ ਕੋਈ ਬਚਨ ਵੀ ਸੁਣਿਆ ਹੈ ਤੇ ਫਿਰ ਆਉਣਾ ਮੁਬਾਰਕ ਹੈ। ਸਵਾਸ ਲੇਖੇ ਵਿੱਚ ਲੈਂਦੇ ਨੇ, ਬੰਦੇ ਦੇ ਭਾਗ ਜਾਗਦੇ ਨੇ। ਜਿਹੜਾ ਆਦਮੀ ਆਉਂਦਾ ਉਹਦੇ ਧੀਆਂ ਪੁੱਤਰਾਂ ਨੂੰ ਰੱਬ ਭਾਗ ਲਾਉਂਦਾ ਹੈ। ਤੇ ਜਿਹੜਾ ਬੰਦਾ ਕੇਵਲ ਉਲਾਂਭਾ ਹੀ ਲਾਉਣ ਵਾਸਤੇ ਆਇਆ, ਚਲੋ ਗਏ ਸਾਂ ਮੱਥਾ ਟੇਕ ਲਿਆ, ਲੰਗਰ ਛਕ ਕੇ ਆ ਗਏ, ਬਸ ਠੀਕ ਹੈ, ਏਦਾਂ ਠੀਕ ਨਹੀਂ ਹੁੰਦਾ। ਮਹਾਰਾਜ ਕਹਿੰਦੇ ਭਾਗਾਂ ਵਾਲਿਓ, ਜੇ ਆਪਣੇ ਭਾਗ ਬਣਾਉਣੇ ਨੇ, ਜੇ ਵਾਹਿਗੁਰੂ ਦੀਆਂ ਖੁਸ਼ੀਆਂ ਲੈਣੀਆਂ ਨੇ, ਜੇ ਤੁਸੀਂ ਆਪਣੇ ਪਰਿਵਾਰਾਂ ਵਿੱਚ ਏਕਤਾ, ਇਤਫਾਕ ਤੇ ਚੜ੍ਹਦੀ ਕਲਾ ਦਾ ਬਲ ਲਿਆਉਣਾ ਚਾਹੁੰਦੇ ਹੋ, ਫਿਰ ਤੁਹਾਨੂੰ ਗੁਰੂ ਸਾਹਿਬ ਦੇ ਚਰਨਾਂ ਵਿੱਚ ਜੁੜ ਕੇ ਬੈਠਣਾ ਪਵੇਗਾ। ਇੱਥੇ ਬੈਠ ਕੇ ਅਰਦਾਸ ਕਰਨੀ ਪਵੇਗੀ ਕਿ ਹੇ ਸੱਚੇ ਪਾਤਸ਼ਾਹ, ਸਾਨੂੰ ਗਰੀਬਾਂ ਨੂੰ ਆਪਣੇ ਚਰਨਾਂ ਨਾਲ ਜੋੜੀ ਰੱਖੀ। ਪੰਜਾਬ ਤੋਂ ਉੱਠੇ ਹਾਂ, ਪੰਦਰਾਂ ਹਜ਼ਾਰ ਮੀਲ ਦੀ ਦੂਰੀ ਉੱਤੇ ਕੈਨੇਡਾ ਅਮਰੀਕਾ ਵਿੱਚ ਆ ਕੇ ਵਸ ਗਏ ਹਾਂ। ਮਹਾਰਾਜ ਸਾਡੇ ਕੋਲੋਂ ਆਪਣਾ ਪੱਲਾ ਨਾ ਛਡਾਇਓ। ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਉਹਨਾਂ ਦੀ ਅਰਦਾਸ ਨੂੰ ਭਾਗ ਲੱਗ ਗਏ। ਮੈਨੂੰ ਇੱਕ ਸੱਜਣ ਨੇ ਉੱਥੇ ਪੰਜਾਬ ਵਿੱਚ ਪੁੱਛਿਆ, ਕਹਿੰਦੇ ਤੁਸੀਂ ਕਈ ਵਾਰ America, Canada, England, German, Japan ਤੇ ਆਸਟ੍ਰੇਲੀਆ, ਨਿਊਜ਼ੀਲੈਂਡ ਗਏ ਹੋ, ਇਹ ਦੱਸੋ ਵੀ ਉਹਨਾਂ ਦੇਸ਼ਾਂ ਵਿੱਚ ਜਿਹੜੇ ਗੁਰਮੁਖ ਪਿਆਰੇ ਰਹਿੰਦੇ ਨੇ, ਸਾਰਿਆਂ ਤੋਂ ਚੰਗਾ ਸਿੱਖ ਕਿਹੜਾ ਹੈ? ਸਾਧ ਸੰਗਤ ਧਿਆਨ ਰੱਖਿਓ, ਉਹਦਾ ਤਾਂ ਦੁਨੀਆ ਵਿੱਚ ਕੋਈ ਆਪਣੇ ਆਪ ਨੂੰ ਘੱਟ ਕਹਾਉਂਦਾ ਹੈ। ਉਹ ਕਹਿੰਦਾ ਦੂਜੇ ਰਿਸ਼ਤੇਦਾਰਾਂ ਨਾਲੋਂ ਮੇਰਾ ਘਰ ਵੱਡਾ ਹੈ, ਕਾਰ ਮੇਰੀ ਮਹਿੰਗੀ, ਮੈਂ ਕਿਹਦੇ ਨਾਲੋਂ ਘੱਟ ਹਾਂ। ਇੱਦਾਂ ਨਹੀਂ, ਹਰ ਕੋਈ ਬੰਦਾ ਵੱਡਾ ਹੀ ਬਣਨ ਦੀ ਕੋਸ਼ਿਸ਼ ਕਰਦਾ ਹੈ। ਘਾਟ ਨਾ ਕਿ ਨਹੀਂ ਕਹਾਇਆ। ਮਹਾਰਾਜ ਕਹਿੰਦੇ ਬੰਦਾ ਕੋਈ ਵੀ ਦੁਨੀਆ ਵਿੱਚ ਆ ਕੇ ਘੱਟ ਛੋਟਾ ਬਣਨ ਵਾਸਤੇ ਤਿਆਰ ਨਹੀਂ। ਹਰ ਬੰਦਾ ਕਹਿੰਦਾ ਅਸੀਂ ਕਿਹੜਾ ਕਿਸੇ ਕੋਲੋਂ ਕੋਈ ਮੰਗ ਕੇ ਖਾਂਦੇ ਹਾਂ। ਨਾ ਭਾਈ, ਮਹਾਰਾਜ ਕਹਿੰਦੇ ਵੱਡਾ। ਖੈਰ ਮੈਨੂੰ ਉਹ ਸਰਦਾਰ ਨੇ ਪੁੱਛਿਆ ਕਿ ਇਹ ਦੱਸੋ ਵੀ ਸਭ ਤੋਂ ਚੰਗਾ ਗੁਰਸਿੱਖ ਕੌਣ ਹੈ? ਮੈਂ ਕਿਹਾ ਘਰ ਤਾਂ ਪੰਜਾਬੀਆਂ ਕੋਲ ਬੜੇ ਵੱਡੇ ਵੱਡੇ ਨੇ, ਉੱਥੇ ਬੰਦਾ ਮਿਹਨਤ ਕਰੇ, ਓਵਰ ਟਾਈਮ ਲਗਾਵੇ, ਵੱਧ ਤੋਂ ਵੱਧ ਡਾਲਰ ਖਰੀਦੇ ਜਾ ਸਕਦੇ ਹਨ, ਮਹਿੰਗੀ ਤੋਂ ਮਹਿੰਗੀ ਕਾਰ, ਵੱਡੇ ਤੋਂ ਵੱਡਾ ਘਰ। ਮੈਂ ਕਿਹਾ ਉੱਥੇ ਦਾਰੂ ਦੇ ਦਰਿਆ ਵਗਦੇ ਨੇ, ਪੱਕੇ ਪੱਕੀਆਂ ਸੜਕਾਂ ਦੇ ਜਾਲ ਵਿਛੇ ਹੋਏ ਨੇ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜਿਹੜਾ ਬੰਦਾ ਕੈਨੇਡਾ ਵਿੱਚ ਆ ਕੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਜੁੜਿਆ, ਉਹ ਸਾਰਿਆਂ ਤੋਂ ਵੱਡਾ। ਤੇ ਜਿਸ ਨੂੰ ਗੁਰੂ ਦਾ ਚੇਤਾ ਹੀ ਭੁੱਲ ਗਿਆ, ਫਿਰ ਮਹਾਰਾਜ ਕਹਿੰਦੇ ਯਾਦ ਰੱਖਿਓ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਜਿੰਨੇ ਮਰਜ਼ੀ ਡਾਲਰ ਕਮਾ ਲਓ, ਕਿਸੇ ਕੰਮ ਨਹੀਂ ਆਉਣੇ, ਕਿਉਂਕਿ ਗੁਰੂ ਮਹਾਰਾਜ ਦਾ ਪੱਲਾ ਹੀ ਜਿੰਨਾ ਛੱਡ ਦਿੱਤਾ, ਮਾਇਆ ਸਾਰਾ ਕੁਝ ਥੋੜਾ ਹੁੰਦੀ ਹੈ। ਮੈਂ ਉੱਤਰ ਦਿੱਤਾ ਉਸ ਵੀਰ ਨੂੰ ਜਿਸ ਨੇ ਮੈਨੂੰ ਕੁਐਸਚਨ ਕੀਤਾ, ਮੈਂ ਕਿਹਾ ਭਲਿਆ ਜਿਹੜਾ ਗੁਰੂ ਦੇ ਚਰਨਾਂ ਨਾਲ ਜੁੜਿਆ ਉਹ ਸਾਰਿਆਂ ਨਾਲੋਂ ਚੰਗਾ। ਬਾਕੀ ਕੀ ਹੈ, ਘਰ ਘਰ ਤਾਂ ਲੋਕਾਂ ਨੇ ਪੰਜਾਬ ਵਿੱਚ ਵੀ ਟ੍ਰਿਪਲ ਸਟੋਰੀਆਂ ਕੋਠੀਆਂ ਪਿੰਡ ਪਿੰਡ ਬਣੀਆਂ ਹੋਈਆਂ ਨੇ, ਪਰ ਉਹਨਾਂ ਵਿੱਚ ਰਹਿੰਦੇ ਨੇ ਭਈਏ, ਕੋਈ ਪਰਿਵਾਰ ਦਾ ਮੈਂਬਰ ਨਹੀਂ ਰਹਿੰਦਾ। ਵਾਹਿਗੁਰੂ ਕਿਰਪਾ ਕਰੇ ਬੰਦਾ ਪੰਜਾਬ ਵਿੱਚ ਵਸੇ, ਪਰਦੇਸਾਂ ਵਿੱਚ ਆਏ, ਪਰ ਆਪਣੇ ਗੁਰੂ ਦਾ ਪੱਲਾ ਨਾ ਛੱਡੇ, ਬਹੁਤਾ ਵੱਡਣ ਬਣਨ ਦੀ ਕੋਸ਼ਿਸ਼ ਨਾ ਕਰੇ। ਇੱਥੇ ਤਾਂ ਮਹਾਰਾਜ ਕਹਿੰਦੇ ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸੋ ਕਿਆ ਰੀਸ। ਮਹਾਰਾਜ ਕਹਿੰਦੇ ਭਾਗਾਂ ਵਾਲਿਓ, ਜੇ ਆਪਣੇ ਗੁਰੂ ਦੀ ਚਰਨ ਸ਼ਰਨ ਵਿੱਚ ਆਏ ਹੋ ਨਾ, ਬਹੁਤੇ ਵੱਡੇ ਬਣਨ ਦੀ ਕੋਸ਼ਿਸ਼ ਨਾ ਕਰਿਓ। ਇੱਥੇ ਤਾਂ ਜਿਹੜੇ ਛੋਟੇ ਨੇ ਨਿਮਰਤਾਵਾਨ, ਉਹਨਾਂ ਨੂੰ ਭਾਗ ਲੱਗਦਾ ਹੈ। ਤੋ ਆਪ ਨੂੰ ਪਤਾ ਹੈ ਨਾ ਕਿ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਹੈ। ਅੱਜ ਤੋਂ ਤਕਰੀਬਨ ਸਾਢੇ ਕੁ ਚਾਰ ਸੌ ਸਾਲ ਪਹਿਲਾਂ ਜਦੋਂ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਹਿਲਾ ਪ੍ਰਕਾਸ਼ ਹਰਿਮੰਦਰ ਸਾਹਿਬ ਵਿਖੇ ਕਰਵਾਇਆ ਸੀ, ਉਦੋਂ ਤਰੀਕ ਸੀ ਤੀਹ ਅਗਸਤ ਤੇ ਸੋਲਾਂ ਸੌ ਚਾਰ, ਤੇ ਅੱਜ ਹੈ ਇੱਕ ਸਤੰਬਰ। ਕਦੇ ਤੀਹ ਅਗਸਤ ਨੂੰ, ਕਦੇ ਇੱਕ ਦਿਨ ਪਹਿਲੋਂ, ਕਦੇ ਦੋ ਦਿਨ ਬਾਅਦ ਵਿੱਚ ਆ ਜਾਂਦਾ ਹੈ। ਇਸ ਵਾਸਤੇ ਜਿਹੜੀ ਸੰਗਤ ਹੈ ਉਹ ਰਲ ਮਿਲ ਕੇ ਜਦੋਂ ਸੂਟ ਕਰਦਾ ਹੈ ਐਤਵਾਰ ਦੇ ਦਿਹਾੜੇ ਸੰਗਤਾਂ ਰਲ ਮਿਲ ਕੇ ਉਹ ਗੁਰਪੁਰਬ ਮਨਾ ਲੈਂਦੀਆਂ, ਜਿਹੜਾ ਉਸ ਵੀਕ ਡੇ ਵਿੱਚ ਭਾਵੇਂ ਆਉਣਾ ਹੋਵੇ ਉਹਨੂੰ ਵੀਕਐਂਡ ਤੇ ਮਨਾਇਆ ਜਾਂਦਾ ਹੈ। ਤਾਂ ਗੁਰੂ ਮਹਾਰਾਜ ਕਿਰਪਾ ਕਰੇ ਅੱਜ ਦੇ ਦਿਹਾੜੇ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸੰਪੂਰਨ ਕਰਵਾ ਕੇ ਹਰਿਮੰਦਰ ਸਾਹਿਬ ਇੱਕ ਪ੍ਰਕਾਸ਼ ਕਰਾਇਆ ਸੀ। ਅੱਜ ਦੇ ਗੁਰਪੁਰਬ ਦਾ ਨਾਮ ਹੈ ਪਹਿਲਾ ਪ੍ਰਕਾਸ਼। ਉਹ ਦਿਨ ਜਦੋਂ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਕੀਤਾ, ਪਰ ਯਾਦ ਰੱਖਣਾ, ਇਹ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਇਹ ਇਕੱਤਰ ਕਿਵੇਂ ਹੋਈ, ਕਿਵੇਂ ਆਈ, ਕਿਵੇਂ ਮਹਾਰਾਜ ਨੇ ਰਾਗਾਂ ਦੀ ਬੰਦਸ਼ ਵਿੱਚ ਉਚਾਰਨ ਕੀਤੀ। ਤੁਸੀਂ ਕਦੇ ਅੰਮ੍ਰਿਤਸਰ ਸਾਹਿਬ ਜਾਓ, ਜਿਹੜਾ ਚਾਟੀਵਿੰਡ ਗੇਟ ਹੈ ਨਾ, ਉੱਥੇ ਬਾਬੇ ਦੀਪ ਸਿੰਘ ਸ਼ਹੀਦ ਦਾ ਗੁਰਦੁਆਰਾ ਹੈ, ਬਾਬੇ ਸ਼ਹੀਦਾਂ। ਉਹਦੇ ਲਾਗੇ ਇੱਕ ਦਰਬਾਰ ਬਣਿਆ ਹੋਇਆ ਹੈ ਪੰਚਮ ਪਾਤਸ਼ਾਹ ਦਾ, ਉਹਦਾ ਨਾਮ ਹੈ ਗੁਰਦੁਆਰਾ ਸ੍ਰੀ ਰਾਮਸਰ ਸਾਹਿਬ। ਉੱਥੇ ਇੱਕ ਛੋਟਾ ਜਿਹਾ ਸਰੋਵਰ ਹੈ ਤੇ ਸਰੋਵਰ ਦੇ ਕੰਢੇ ਸ਼ਾਮਿਆਨਾ ਲੱਗ ਗਿਆ। ਗੁਰਦੁਆਰਾ ਤਾਂ ਬਾਅਦ ਵਿੱਚ ਬਣਿਆ ਨਾ, ਹੁਣ ਉਹ ਮੁਕੰਮਲ ਹੋਏ ਨੇ, ਸੰਪੂਰਨ ਹੋਏ ਨੇ, ਉਦੋਂ ਤਾਂ ਸ਼ਾਮਿਆਨੇ ਲਗਾਏ ਗਏ। ਉਸ ਟਾਈਮ ਤੇ ਚੌਂਕੀ, ਕਾਗਜ਼, ਕਲਮ, ਦਵਾਤ ਦਾ ਪ੍ਰਬੰਧ ਕਰਕੇ ਭਾਈ ਗੁਰਦਾਸ ਜੀ ਨੂੰ ਲਿਖਾਰੀ ਲਗਾ ਕੇ ਰਾਗਾਂ ਦੀ ਬੰਦਸ਼ ਵਿੱਚ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਲਿਖਵਾ ਰਹੇ ਨੇ। ਸਾਧ ਸੰਗਤ ਦੇਖਣਾ, ਕਿਸੇ ਰਿਸ਼ਤੇਦਾਰ ਦਾ ਸਾਡੇ ਵਰਗਿਆਂ ਨੂੰ ਫੋਨ ਆ ਜਾਏ ਨਾ, ਅਸੀਂ ਕਹਿੰਦੇ ਚਲੋ ਛੱਡੋ, ਫੇਰ ਗੱਲ ਕਰ ਲਵਾਂਗੇ, ਬਿਜ਼ੀ ਹਾਂ, ਇਗਨੋਰ ਕਰ ਦਿੰਦੇ ਹਾਂ, ਕੋਈ ਗੱਲ ਨਹੀਂ, ਫਲਾਣੇ ਦੀ ਮਿਸ ਕਾਲ ਆਈ ਹੈ, ਕਰ ਲਵਾਂਗੇ ਫੋਨ, ਕਿਹੜਾ ਕਿਤੇ ਦੌੜ ਚੱਲਿਆ ਹੈ। ਬੰਦਾ ਇੰਨਾ ਅਵੇਸਲਾ ਹੋ ਜਾਂਦਾ ਹੈ। ਪਰ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ, ਇੰਨਾ ਵੱਡਾ ਕਾਰਜ ਹਰ ਬੰਦਾ ਨਹੀਂ ਕਰ ਸਕਦਾ। ਅਸੀਂ ਤਾਂ ਕਿਸੇ ਦੇ ਫੋਨ ਦਾ ਉੱਤਰ ਦੇਣ ਤੋਂ ਵੀ ਕੰਨੀ ਕਤਰਾਉਣੇ ਆ, ਪਰ ਸਤਿਗੁਰੂ ਨੇ ਇੰਨਾ ਵੱਡਾ ਪ੍ਰਬੰਧ ਕਰ ਲੈਣਾ। ਮੈਂ ਅੱਗੇ ਜਾ ਕੇ ਦੱਸਾਂਗਾ ਕਿ ਗੁਰਬਾਣੀ ਦੀਆਂ ਪੋਥੀਆਂ ਤੇ ਗੁਰਬਾਣੀ ਕਿਵੇਂ ਪ੍ਰਾਪਤ ਹੋਈ। ਸਤਿਗੁਰੂ ਗੁਰਬਾਣੀ ਰਾਗਾਂ ਦੇ ਆਧਾਰ ਤੇ ਜਿਵੇਂ ਲਿਖਵਾ ਰਹੇ ਨੇ, ਭਾਈ ਗੁਰਦਾਸ ਜੀ ਲਿਖ ਰਹੇ ਨੇ, ਉਹ ਰਾਮਸਰ ਸਰੋਵਰ ਦੇ ਕਿਨਾਰੇ ਉੱਤੇ ਬੈਠ ਕੇ ਖੂਬਸੂਰਤ ਸ਼ਾਮਿਆਨਾ ਲੱਗਿਆ ਹੈ। ਮੇਰੇ ਗਰੀਬ ਨਵਾਜ਼ ਪਾਤਸ਼ਾਹ ਜੀ ਗੁਰਬਾਣੀ ਦੀ ਰਚਨਾ ਹੈ।